ਲਓ ਜੀ, ਹੁਣ ਅਸੀਂ ਆ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ। ਇੱਕ ਹੋਰ ਗੁਰਦੁਆਰਾ ਸਾਹਿਬ ਹੈ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ। ਇਹ ਮੈਨੂੰ ਨਹੀਂ ਪਤਾ ਸੀਗਾ, ਹੁਣ ਇਹ ਮੈਨੂੰ ਮੇਰੇ ਭਰਾ ਨੇ ਦੱਸਿਆ, ਲਾਡੀ ਨੇ। ਕਹਿੰਦੇ ਵੀ ਇੱਥੇ ਉਹ ਗੁਰਦੁਆਰਾ ਸਾਹਿਬ ਵੀ ਆ ਜਿੱਥੇ ਮਤਲਬ ਉੱਥੇ ਅੰਦਰ ਉਹਨਾਂ ਨੂੰ ਦੇ ਗਲੇ ਕੱਟੇ ਗਏ ਸੀਗੇ ਸਾਹਿਬਜ਼ਾਦਿਆਂ ਦੇ। ਉਸ ਤੋਂ ਬਾਅਦ ਉਹਨਾਂ ਦੀਆਂ ਦੇਹਾਂ ਨੂੰ ਇੱਥੇ ਸੁੱਟਿਆ ਗਿਆ ਸੀਗਾ ਇਸ ਸਥਾਨ ਤੇ। ਜਦੋਂ ਇਸ ਸਥਾਨ ਤੇ ਸੁੱਟਿਆ ਗਿਆ ਤਾਂ ਫਿਰ ਇਹਨਾਂ ਦੀ ਰਾਖੀ, ਸਾਹਿਬਜ਼ਾਦਿਆਂ ਦੀ ਦੇਹਾਂ ਦੀ ਰਾਖੀ ਸ਼ੇਰਾਂ ਨੇ ਕਰੀ ਸੀਗੀ। ਇਹ ਉਹ ਗੁਰਦੁਆਰਾ ਸਾਹਿਬ ਆ। ਅਸੀਂ ਫਤਿਹਗੜ੍ਹ ਸਾਹਿਬ ਬਹੁਤ ਵਾਰ ਆਏ ਹਾਂ, ਪਰ ਇਹ ਗੁਰਦੁਆਰਾ ਸਾਹਿਬ ਮੈਂ ਕਦੇ ਨਹੀਂ ਦੇਖਿਆ ਹੈਗਾ। ਅੱਜ ਇਸ ਦੇ ਦਰਸ਼ਨ ਕਰਨ ਆਏ ਆ, ਨਾਲੇ ਤੁਹਾਨੂੰ ਵੀ ਕਰਾਉਂਦੇ ਆ। ਬਾਹਰ ਸ਼ੇਰ ਬਣੇ ਹੋਏ ਨੇ ਗੇਟ ਦੇ ਉੱਤੇ, ਉੱਪਰ ਬਾਜ ਆ, ਉੱਪਰ ਖੰਡਾ। ਕੋਈ ਨਾ, ਉੱਥੇ ਜਾਣਾ ਹੀ ਆ ਵਾਪਸ ਆਪਾਂ ਨੇ। ਗੁਰਦੁਆਰਾ ਸ਼੍ਰੀ ਬਿਵਾਨਗੜ੍ਹ ਸਾਹਿਬ। ਇੱਥੇ ਇਹਦੇ ਉੱਤੇ ਇਤਿਹਾਸ ਲਿਖਿਆ ਗਿਆ ਹੈ ਇਸ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀਓ। ਇੱਥੇ ਵੀ ਇਤਿਹਾਸ, ਸ਼ੇਰੇ ਸ਼ੇਰ ਬਣੇ ਹੋਏ ਨੇ ਉਰੇ। ਦੇਖੋ, ਇਹ ਭੋਰਾ ਸਾਹਿਬ ਹੋ ਗਿਆ, ਇੱਥੇ ਵੀ ਸ਼ੇਰ। ਵਾਹਿਗੁਰੂ। ਥੜਾ ਮਾਤਾ।
ਇੱਥੇ ਕੀ ਹੈ? ਥੜਾ ਦਾ ਮਤਲਬ?
ਥੜਾ।
ਮਤਲਬ।
ਸੱਚੇ ਪਾਤਸ਼ਾਹ ਜੀ। ਸ਼ੇਰ ਹੀ ਸ਼ੇਰ ਬਣੇ ਹੋਏ ਨੇ, ਦੇਖੋ।
ਇਹ ਵੀ ਥੜਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਸਾਰੇ ਕਿਤੇ ਜੀ ਸ਼ੇਰ ਰੱਖੇ ਗਏ ਨੇ। ਵਾਹ, ਦੇਖੋ ਜੀ, ਬਹੁਤ ਜ਼ਿਆਦਾ ਸ਼ੇਰ ਨੇ ਹਨਾ।
ਇਹ ਅਸਲ ਦੇ ਵਿੱਚ ਜਦੋਂ ਐਂ ਖੜੇ ਸੀਗੇ ਗੁਰਦੁਆਰਾ ਸਾਹਿਬ ਦੇ ਝੰਡਾ ਫੜਕੇ ਲੱਖਾਂ ਪਤਾ ਨਹੀਂ ਦੇਖੋ ਦੇਖੀ ਜਿਵੇਂ ਉਹ ਰੁਮਾਲਾ ਸੁਲਝਾ ਤੇ ਸ਼ੇਰਾਂ ਦੇ ਵਿੱਚ ਜਿਵੇਂ ਜਿਵੇਂ ਸਜਾ ਤੇ।
ਥੜਾ ਬਾਬਾ। ਹਾਂ।
ਜਦੋਂ ਅਸੀਂ ਉਹਦੇ ਐਂਟਰ ਹੋਏ ਸੀ ਉੱਪਰੋਂ, ਇਹਨਾਂ ਸ਼ੇਰਾਂ ਦੇ ਵੀ ਉੱਧਰਲੇ ਪਾਸੇ ਨੂੰ ਸੀਗੇ, ਜਿਹੜਾ ਇੱਕ ਉਹ ਆ ਉਹਦਾ ਉਹਨਾਂ ਨੇ ਉੱਧਰਲੇ ਪਾਸੇ ਨੂੰ ਸੀ।
ਹਾਂ।
ਅਸੀਂ ਇਹ ਡਿੰਗ ਉੱਪਰ ਨੂੰ ਪੱਟ ਲਈ ਸੀਗੀ ਵੀ ਸ਼ੇਰ ਖੜਾ ਵੀ ਉਦੋਂ ਟਕੇ ਨਹੀਂ ਹੋਏ ਸੀ, ਵੀ ਓਰੀਜਨਲ ਲੱਗਦੇ ਸੀਗੇ। ਹੁਣ ਤਾਂ ਇਹ ਪਤਾ ਹੀ ਲੱਗਦਾ ਵੀ ਟਕੇ ਹੋਏ ਨੇ ਪੁਤਲੇ ਨੇ।
ਇਹ ਥੜਾ ਸਾਹਿਬ ਕੀ ਨੇ?
ਵੀ ਇਹ ਦੇਹਾਂ ਦੀ ਯਾਦ ਦੇ ਵਿੱਚ ਵੀ ਇੱਥੇ ਵੀ ਦੇਹਾਂ ਪਈਆਂ ਸੀਗੀਆਂ।
ਅੱਛਾ।
ਵੀ ਮਾਤਾ ਗੁਜਰੀ ਦੀ ਉਹ ਦੂਰ ਪਈ ਸੀ, ਸਾਹਿਬਜ਼ਾਦੇ ਦੇ ਨੇੜੇ ਨੇੜੇ ਪਈਆਂ ਸੀ।
ਅੱਛਾ, ਕਿਵੇਂ?
ਮਾਤਾ ਗੁਜਰੀ ਦੀ ਰੋਹ
ਆਹ ਕਿੰਨੇ ਸ਼ੇਰ ਨੇ।
ਇਹਨੂੰ ਦੇਖ ਕੇ ਲੱਗਦਾ ਸੀ ਇਹਦਾ ਮੂੰਹ ਇੱਧਰਲੇ ਪਾਸੇ ਨੂੰ, ਇਹ ਹੁਣ ਤਾਂ ਟਕਿਆ ਹੋਇਆ।
ਅੱਖਾਂ ਉਹ ਨੇ।
ਮੰਮਾ ਬਾਤ ਰੁਕਦੀ
ਕਿੱਥੇ?
ਪ੍ਰਤਪਾਲਾ ਤੂੰ ਸਰਬ ਜੀਆ ਪ੍ਰਤਪਾਲਾ। ਏ ਅਰਦਾਸ ਹਮਾਰੀ,
ਘੁੰਮਦੇ ਆ।
ਆਹੋ।
ਏ ਅਰਦਾਸ
ਹਾਂ। ਅੰਮਾ ਆਹਾ ਅੰਮਾ।
ਹਮਾਰੀ ਸੁਆਮੀ, ਵਿਸਰ ਨਾਹੀ ਸੁਤ ਦਾਸ, ਵਿਸਰ ਨਾਹੀ ਸੁਤ ਦਾਸ।
ਮਾਮਾ।
ਏ ਅਰਦਾਸ ਹਮਾਰੀ ਸੁਆਮੀ।
ਲਓ ਜੀ, ਪਹੁੰਚ ਗਏ ਘਰੇ ਫਾਈਨਲੀ। ਲੱਗੇ ਆ ਹੁਣ ਪਾਣੀ ਪੀਣ। ਜਸਕਰਨ ਬੈਠਾ, ਥੱਕ ਕੇ ਬਸ ਹੋ ਗਈ ਅੱਜ ਤਾਂ। ਤੇ ਪੂਰੇ 6 ਵੱਜ ਚੁੱਕੇ ਨੇ।
ਨਾ ਨਾ ਲੈ ਲੈ।
6 ਵਜੇ ਪਹੁੰਚੇ ਆ ਘਰੇ।
ਸਾਡੇ ਕੰਮ ਹੈ।
ਤੇ ਤੁਹਾਨੂੰ ਇਹ ਬਲੌਗ ਦਿਖਾਵਾਂਗੇ ਥੋੜੇ, ਜਿੱਥੇ ਜਿੱਥੇ ਆਪਾਂ ਘੁੰਮੇ ਆ ਗੁਰਦੁਆਰੇ ਸਾਹਿਬ 'ਚ, ਜਿੱਥੇ ਜਿੱਥੇ ਆਪਾਂ ਗਏ ਸੀ, ਸਾਰੇ ਤੁਹਾਡੇ ਨਾਲ ਬਲੌਗ ਸ਼ੇਅਰ ਕੀਤੇ ਆ।
ਨਾ ਕਰ। ਉਹ ਆ ਖਾ ਲੱਗੇ।
ਪਲੀਜ਼ ਜੇਕਰ ਬਲੌਗ ਪਸੰਦ ਆਏ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਚਲੋ ਜੀ, ਮਿਲਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ।